ਮੋਗਾ ਵਿਖੇ ਹੋਈ ਨਵਜੋਤ ਸਿੰਘ ਸਿੱਧੂ ਦੀ ਰੈਲੀ ਦੇ ਨਾਲ Punjab Congress ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਾਂ ਇਹ ਕਹੀਏ ਕਿ ਇਹਨਾਂ ਦਾ ਹੁਣ ਆਪਸੀ ਟਕਰਾਅ ਵੱਧਦਾ ਜਾਵੇਗਾ। ਕੁਝ ਹੀ ਮਹੀਨੇ ਵਿੱਚ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਉਸ ਤੋਂ ਪਹਿਲਾਂ ਅਜਿਹਾ ਟਕਰਾਅ ਕਿਤੇ ਨਾ ਕਿਤੇ ਦੂਜੀ ਪਾਰਟੀਆਂ ਦੇ ਖੇਮੇ 'ਚ ਖੁਸ਼ੀ ਲੈ ਕੇ ਆ ਸਕਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਗਾ ਵਿਖੇ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ, ਜੋ ਕਿ ਸਾਬਕਾ ਵਿਧਾਇਕ ਵੀ ਰਹੇ ਨੇ, ਕਾਂਗਰਸ ਦੇ ਨਾਲ ਕਈ ਸਾਲਾਂ ਤੋਂ ਪਰਿਵਾਰ ਜੁੜਿਆ ਹੋਇਆ ਹੈ, ਉਹਨਾਂ ਦੀ ਤੀਜੀ ਪੀੜ੍ਹੀ ਵੀ ਕਹਿ ਸਕਦੇ ਹਾਂ। ਉਹਨਾਂ ਦੇ ਬੇਟੇ ਐਡਵੋਕੇਟ ਧਰਮਪਾਲ ਵੀ ਨਾਲ ਜੁੜੇ ਹੋਏ ਨੇ। ਲੇਕਿਨ ਉਹਨਾਂ ਵੱਲੋਂ ਕੀਤੀ ਗਈ ਰੈਲੀ ਤੇ ਹੁਣ ਕਾਂਗਰਸ ਦੇ ਹੀ ਜ਼ਿਲ੍ਹੇ ਜਨਰਲ ਸਕੱਤਰ ਨੇ ਸੰਦੀਪ ਸਿੱਧੂ, ਉਹਨਾਂ ਨੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਤੇ ਦੋ ਦਿਨਾਂ 'ਚ ਜਵਾਬ ਮੰਗਿਆ। ਉੱਥੇ ਨਵਜੋਤ ਸਿੰਘ ਸਿੱਧੂ ਹੁਣ ਡਟ ਕੇ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਹੱਕ ਦੇ ਵਿੱਚ ਆ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਆ। ਤੁਹਾਨੂੰ ਦੱਸ ਦਿੰਦੇ ਆ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਅੱਡ-ਅੱਡ ਜ਼ਿਲ੍ਹਿਆਂ 'ਚ, ਅੱਡ-ਅੱਡ ਹਲਕਿਆਂ ਦੇ ਵਿੱਚ ਜਿੱਤੇਗੀ ਕਾਂਗਰਸ, ਜਿੱਤੇਗਾ ਪੰਜਾਬ, ਇਸ ਮੋਟੋ ਹੇਠ ਰੈਲੀਆਂ ਕਰ ਰਹੇ ਆ। ਲੇਕਿਨ ਕਿਤੇ ਨਾ ਕਿਤੇ ਸ਼ਾਇਦ ਜਿਹੜੇ ਕਾਂਗਰਸ ਦੇ ਦੂਜੇ ਵਰਕਰ ਨੇ, ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਆ ਰਹੀ। ਤੁਹਾਨੂੰ ਦੱਸ ਦਿੰਦੇ ਆ ਕਿ ਅੱਜ ਯਾਨੀ ਕਿ ਤੇਈ ਜਨਵਰੀ ਨੂੰ ਪਟਿਆਲਾ ਵਿਖੇ, ਪਟਿਆਲਾ ਜ਼ਿਲ੍ਹਾ ਹਲਕਾ ਹੈ, ਉੱਥੇ ਵੀ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਸ ਵਿੱਚ ਇੰਚਾਰਜ ਦਵਿੰਦਰ ਯਾਦਵ, Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਵਿਧਾਇਕ Ludhiana ਪੱਛਮੀ ਤੋਂ ਭਾਰਤ ਭੂਸ਼ਣ ਆਸ਼ੂ ਤੇ ਵਿਰੋਧੀ ਧਿਰ ਦੇ ਨੇਤਾ ਸਾਬਕਾ ਵਿਧਾਇਕ ਵੀ ਪ੍ਰਤਾਪ ਸਿੰਘ ਬਾਜਵਾ ਸ਼ਾਮਲ ਹੋਣਗੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਸ਼ਾਇਦ ਇਹ ਰੈਲੀ, ਸ਼ਾਇਦ ਇਹ ਮੀਟਿੰਗ ਪਟਿਆਲਾ ਤੋਂ ਬਾਅਦ ਸੰਗਰੂਰ ਵਿਖੇ ਵੀ ਹੋਵੇਗੀ। ਹੁਣ ਵੱਡੀ ਗੱਲ ਇਹ ਦੇਖਣ ਵਾਲੀ ਹੈ ਕਿ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਜਿੱਤੇਗੀ ਕਾਂਗਰਸ, ਜਿੱਤੇਗਾ ਪੰਜਾਬ ਮੋਟੋ ਹੇਠ ਆਪਣੇ ਵੱਲੋਂ ਹੀ ਰੈਲੀਆਂ ਕਰ ਰਹੇ ਆ ਤੇ ਆਪਦੇ ਸਮਰਥਕਾਂ ਦੇ ਨਾਲ ਡਟ ਕੇ ਖੜ ਰਹੇ ਆ, ਤੇ ਦੂਜੇ ਪਾਸੇ ਇਹਨਾਂ ਦੇ ਆਪਣੇ ਹੀ ਜਿਹੜੇ ਕਾਂਗਰਸ ਦੇ ਹੋਰ ਅਹੁਦੇਦਾਰ ਨੇ, ਉਹ ਉਹਨਾਂ ਵਰਕਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਰਹੇ ਆ, ਦੋ ਦਿਨਾਂ 'ਚ ਜਵਾਬ ਤਲਬੀ ਮੰਗ ਰਹੇ ਆ। ਨਾਲ ਦੇ ਨਾਲ ਇਹ ਵੀ ਕਹਿ ਰਹੇ ਆ ਕਿ ਤੁਸੀਂ ਅਨੁਸ਼ਾਸਨਹੀਨ ਜਾਂ ਅਨੁਸ਼ਾਸਨ ਨੂੰ ਭੰਗ ਕਰ ਰਹੇ ਹੋ। ਯਾਨੀ ਕਿ ਕਿਤੇ ਨਾ ਕਿਤੇ ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ ਇਹ ਪੰਜਾਬ ਦੀ ਕਾਂਗਰਸ ਦੋ ਫਾੜ ਹੋ ਰਹੀ ਹੈ, ਇਹਦਾ ਕਿਤੇ ਨਾ ਕਿਤੇ ਹਰਜਾਨਾ ਸ਼ਾਇਦ ਕਾਂਗਰਸ ਨੂੰ ਭੁਗਤਣਾ ਪੈ ਸਕਦਾ ਹੈ, ਤੇ ਇਹਦਾ ਫਾਇਦਾ ਜਿਹੜੀ ਦੂਜੀਆਂ ਵਿਰੋਧੀ ਦਲ ਨੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਸ਼ਾਇਦ ਆਉਣ ਵਾਲੇ ਸਮੇਂ 'ਚ ਇਹਨਾਂ ਸਭ ਦਾ ਫਾਇਦਾ ਹੋ ਸਕਦਾ ਹੈ।